ਉਰੀਆ ਮਸਾ ਦੇ ਵਿੱਚ 20 ਕੈਂਪਸ ਚੱਕਾਪ ਤੇ ਜਾਗਰੂ ਕੈਂਪ ਲਗਾਏ ਜਾ ਰਹੇ ਜਿੰਨਾ ਵਿੱਚੋਂ 10 ਕੈਂਪਸ ਸਿੱਕਲੇ ਅਜਨਾਲੇ ਦੇ ਵਿੱਚ ਲਾਵੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਅਸੀਂ ਮੰਨ ਜਿਹੜਾ 26 ਦਸੰਬਰ ਤੋਂ ਲੈ ਕੇ 15 ਜਨਵਰੀ 2025 ਤੱਕ ਜਿਹੜਾ ਇਹ ਨਾਲੇ ਹਲਕੇ ਚ ਵਕਫਾ ਕੈਂਪ ਲਾਵਾਂਗੇ ਉਰੀਆ ਮੈਂ ਤੁਹਾਨੂੰ ਡੇਟਾ ਦੱਸਦਾ ਮੇਰੀ ਅਜਨਾਲਾ ਦਬਾਸੀਆਂ ਨੂੰ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਬੇਤੀ ਹੈ ਕੈਂਸਰ ਬੜੀ ਨਾਮਰਾਜ਼ ਬਿਮਾਰੀ ਹੈ ਇਹਦਾ ਸਮੇਂ ਸਿਰ ਪਤਾ ਲੱਗਣਾ ਬੜਾ ਜ਼ਰੂਰੀ ਹੈ ਤੁਸੀਂ ਸਾਰਿਆਂ ਨੇ ਜਿੰਨੂੰ ਜਿੰਨੂ ਵੀ ਇਸ ਚੀਜ਼ ਦਾ ਕੋਈ ਸ਼ੱਕ ਹੈ ਕੁਝ ਵੀ ਹੈ ਉਹ ਇਸ ਕੈਂਪਾ ਦੇ ਵਿੱਚ ਜਰੂਰ ਆਵੇ ਤੇ ਚੈੱਕ ਕਰਾਵੇ ਕਿਉਂਕਿ ਉੱਧਰ ਚੈਕਿੰਗ ਤੇ ਗਰੀਬ ਲੋਕਾਂ ਦੇ ਕੀ ਆਮ ਲੋਕਾਂ ਦੇ ਬਹੁਤ ਪੈਸੇ ਜਿਹੜੇ ਲੱਗ ਜਾਂਦੇ ਆ ਸੋ ਅਸੀਂ 26 ਤਰੀਕ ਨੂੰ ਐਸੇ 26 ਦਸੰਬਰ ਨੂੰ ਮਤਲਬ ਅਸੀਂ ਸ਼ੁਰੂ ਕਰਾਂਗੇ 26 ਦਸੰਬਰ ਨੂੰ ਅਸੀਂ ਕੀਰਤਨ ਦਰਬਾਰ ਸੁਸਾਇਟੀ ਅਜਨਾਲਾ ਚ ਜਿਹੜਾ ਪਹਿਲਾ ਕੈਂਪ ਜਿਹੜਾ ਲਾਵਾਂਗੇ ਦੂਜਾ ਕੈਂਪ ਅਹੀਂ 27 ਤਰੀਕ ਨੂੰ ਗੁਲਕਾਬਾਗ ਗੁਰਦਾਰਾ ਸਾਹਿਬ ਦੇ ਬਾਦ ਲਾਵਾਂਗੇ ਤੀਜਾ ਕੈਂਪ ਅਹੀਂ 28 ਬਾਦਾਂ 2024 ਨੂੰ ਮੇਰ ਪਿੰਡ ਝਗਦੇ ਇਕਲਾ ਚ ਲੱਗੂਗਾ ਅਤੇ ਚੌਥਾ ਕੈਂਪ ਜਿਹੜਾ 29 ਬਾਦਾਂ 24 ਨੂੰ ਅਸੀਂ ਪਿੰਡ ਚੱਕ ਹੌਲ ਦੇ ਵਿੱਚ ਲਾਵਾਂਗੇ ਫਿਰ ਅਸੀਂ ਦੋ ਜਲਦੀ ਨੂੰ ਪਿੰਡ ਗੱਗੋਬਾਲ ਦੇ ਵਿੱਚ ਚਾਰ ਜਲਦੀ ਨੂੰ ਰਮਦਾਸ ਛੇ ਜਲਦੀ ਨੂੰ ਪਿੰਡ ਬੰਦਰਵਾਲ ਗੁਰਦਾਰਾ ਬਾਬਾ ਗੰਮ ਚੱਕ ਜਿੱਦੇ ਲਾਵਾਂਗੇ ਅਤੇ 10 ਜਨਵਰੀ ਨੂੰ ਪਿੰਡ ਸਾਦਕਦੇਓ 14 ਜਨਵਰੀ ਨੂੰ ਪਿੰਡ ਖਤਾਏ ਕਲਾ ਅਤੇ 15 ਜਨਵਰੀ ਨੂੰ ਪਿੰਡ ਸੁਧਾਰ ਦੇ ਵਿੱਚ ਲਾਵਾਂਗੇ ਇਹ ਕੈਂਪ ਜਿਹੜੇ ਆ ਬਹੁਤ ਹੀ ਮਤਲਬ ਜਿਹੜੇ ਕੈਂਪਾਂ ਦੇ ਵਿੱਚ ਤੁਸੀਂ ਆਪਣੇ ਚੈੱਕਅਪ ਕਰਾ ਕੇ ਤੁਸੀਂ ਤੁਹਾਡੇ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਨੇ ਇਹ ਚੈੱਕਅਪ ਜਿਹੜਾ ਕਰਾਓ ਮੈਂ ਜਿਹੜੇ ਵਰਲਡ ਕੈਨਸਰ ਕੇਅਰ ਆਰਗੇਨਾਈਜੇਸ਼ਨ ਦੇ ਗਲੋਬਲ ਬੈਸਟ ਦੇ શ્રી ਕਵਾਨ ਸਿੰਘ ਧਾਲੀਵਾਲ ਜੀ ਉਹਨਾਂ ਦਾ ਅਤੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਸੰਦਮ ਕਾਲੋ ਜੀ ਜਿਹੜੇ ਇੰਵੈਸਟਰ ਵਰਲਡ ਕੇ ਕਿਸਰ ਕੇ ਆਦੇ ਉਹਨਾਂ ਦੋਵਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਿਛਲੀ ਵਾਰ ਵੀ ਸਾਧੂ ਮੌਕਾ ਦਿੱਤਾ ਸੀਗਾ ਤੇ ਐਰਕਾ ਵੀ ਆਰਡਰ ਦਾ ਇਹਦੀ ਹੋਣ ਕਰਕੇ ਉਹਨਾਂ ਨੇ ਫਿਰ ਆਰਡਰ ਦੇ ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਸੀ ਪ੍ਰੈਸ ਕੀਤੀ ਸੀਗੀ ਸੋ ਅਸੀਂ ਇਹ ਕੈਂਪ ਜਿਹੜੇ ਆਰਗੇਨਾਈਜ਼ ਕਰਦੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਜੇ ਜਿੰਨੇ ਜਿੰਨੇ ਵਿੱਚ ਚੈੱਕ ਕਰੋਣਾ 26 ਦਸੰਬਰ ਤੋdate 15 ਜਨਵਰੀ ਤੱਕ ਇਹਨਾਂ 10 ਕੈਂਪਾਂ ਦੇ ਵਿੱਚ ਤੁਸੀਂ ਜੁੜੋ ਤੁਹਾਡਾ ਧੰਨਵਾਦ ਵਾਈਕਲਿਕਾ ਖਾਲਸਾ વાહેગુ જી ક ફહ